ਵੱਡੇ ਵੱਡੇ ਜਿਹੜੇ ਧਨਾਢ ਲੋਕ ਨੇ ਭਾਰਤ ਦੇ, ਵੱਡੇ ਵੱਡੇ ਘਰਾਣੇ ਨੇ, ਅਮੀਰ ਕਾਰਪੋਰੇਟ ਨੇ, ਵੱਡੇ ਵੱਡੇ ਵਪਾਰੀ ਨੇ, ਉਹਨਾਂ ਦੇ ਕਰਜ਼ੇ ਮਾਫ ਹੋ ਰਹੇ ਆ, ਉਹਨਾਂ ਨੂੰ ਖੁੱਲ੍ਹੇ ਲੋਨ ਮਿਲ ਰਹੇ ਆ, ਉਹਨਾਂ ਨੂੰ ਸਾਰੀਆਂ ਆਫਰਾਂ ਨੇ, ਸਾਰੀਆਂ ਸਹੂਲਤਾਂ ਨੇ। 4 ਰਾਤਾਂ ਨਹੀਂ ਸੌਂ ਕੇ ਦੇਖਿਆ, ਸਾਨੂੰ ਪਤਾ ਵੀ ਕਿਵੇਂ ਰਾਤਾਂ ਕੱਟੀਆਂ। ਇੱਧਰ ਦੀ ਆ ਗਏ ਹੋਏ, ਇੱਥੋਂ ਆ ਗਏ, ਰੌਲਾ ਪੈ ਗਿਆ, ਇੱਧਰੋਂ ਆ ਗਏ, ਇੱਧਰ ਆ ਗਏ। ਪਰ ਲੋਕਾਂ ਨੂੰ ਅਪੀਲ ਕਰਦਾ ਵੀ ਅੱਜ ਇੱਥੇ ਆਏ ਤੇ ਮੇਲੇ ਨੂੰ ਗੇੜਾ ਕੱਢ ਕੇ ਮੁੜ ਨਾ ਜਾਇਓ। ਇੱਥੇ ਪੱਕੇ ਤੌਰ ਤੇ ਆਪਦੇ ਟਰਾਲੀਆਂ ਲਿਆ ਕੇ ਆਪਣੇ ਤੰਬੂ ਲਾ ਕੇ ਪੱਕੇ ਤੌਰ ਤੇ ਬੈਠੋ, ਸਖਤ ਪਹਿਰਾ ਦਿਓ, ਸਰਕਾਰ ਕਦੋਂ ਵੀ ਚੜ੍ਹ ਕੇ ਆ ਸਕਦੀ ਹੈ। ਕਿ 13,000 ਪੰਜਾਬ ਦਾ ਪਿੰਡ ਆ, ਜੇ ਇੱਕ ਟਰਾਲੀ ਵੀ ਆਈ ਤਾਂ 13,000 ਟਰਾਲੀ ਆ ਗਈ, ਪੰਜ ਪੰਜ ਬੰਦੇ ਵੀ ਨਿਕਲੇ ਇੱਕ ਪਿੰਡ ਚੋਂ ਲੱਖਾਂ ਬੰਦਾ ਇੱਥੇ ਆ ਜਾਣਾ। ਤਾਂ ਇਹ ਅਪੀਲ ਇਹੀ ਹੈ ਵੀ ਤੁਸੀਂ ਇੱਥੇ ਪੱਕੇ ਤੌਰ ਤੇ ਆ ਕੇ ਬੈਠੋ। ਜਦੋਂ ਸੰਘਰਸ਼ ਲੜੇ ਜਾਂਦੇ, ਜੰਗਾਂ ਲੜੀਆਂ ਜਾਂਦੀਆਂ, ਗਿਣਤੀ ਦੇ ਬੰਦਿਆਂ ਦੇ ਨਾਂ ਆਉਂਦੇ ਆ ਜਿਹੜੇ ਅੱਗੇ ਹੁੰਦੇ ਆ, ਉਹ ਇਤਿਹਾਸ ਨੂੰ ਲਿਖਦਾ ਵੀ ਫਲਾਨੇ ਬੰਦੇ ਨੇ ਆਹ ਜੰਗ ਲੜੀ, ਆਹ ਜੰਗ 'ਚ ਕਾਰਨਾਮੇ ਕੀਤੇ। ਜਿਹੜੇ ਮਰਜ਼ੀ ਬੜੇ ਹੋਰ ਹੁੰਦੇ ਨੇ, ਜ਼ਿਕਰ ਆਇਆ ਕਦੇ?
ਖਨੌਰੀ ਬਾਰਡਰ ਤੇ ਕਿਸਾਨਾਂ ਦੀ ਮਹਾਪੰਚਾਇਤ ਖਤਮ ਹੋ ਗਈ ਆ, ਤਾਂ ਰਿਕਾਰਡ ਤੋੜ ਇਕੱਠ ਹੋਇਆ, ਬਹੁਤ ਲੰਬਾ ਜਾਮ ਵੀ ਲੱਗਿਆ ਹੋਇਆ ਤੇ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਨੇ ਉਹਨਾਂ ਕਿਸਾਨਾਂ ਨੂੰ ਸੁਨੇਹਾ ਵੀ ਦਿੱਤਾ ਤੇ ਉਹਨਾਂ ਕਿਸਾਨਾਂ ਦਾ ਵੀ ਜ਼ਿਕਰ ਕੀਤਾ ਜਿਹੜੇ ਕਿਸਾਨ ਆਤਮ ਹੱਤਿਆ ਕਰ ਚੁੱਕੇ ਨੇ, ਜਿਨ੍ਹਾਂ ਦੇ ਬੱਚੇ ਪੜ੍ਹਨ ਕੰਨਿਓ ਰਹਿ ਗਏ ਨੇ, ਜਿਨ੍ਹਾਂ ਦੇ ਬੱਚੇ ਰੁਲ ਰਹੇ ਨੇ। ਸਾਡੇ ਨਾਲ ਸਮਾਜ ਸੇਵੀ Lakha Sidhana ਨੇ, ਗੱਲਬਾਤ ਕਰਦੇ ਹਾਂ। ਅੱਜ ਬਹੁਤ ਵੱਡਾ ਇਕੱਠ ਖਨੌਰੀ ਬਾਰਡਰ ਤੇ ਹੋਇਆ, ਤਾਂ ਜਗਜੀਤ ਸਿੰਘ ਡੱਲੇਵਾਲ ਨੇ ਵੀ ਸੰਬੋਧਨ ਕੀਤਾ, ਉਹਨਾਂ ਕਿਸਾਨਾਂ ਦਾ ਜ਼ਿਕਰ ਹੋਇਆ ਜਿਹੜੇ ਆਤਮ ਹੱਤਿਆ ਕਰ ਚੁੱਕੇ ਨੇ ਕਿਸਾਨ, ਜਿਨ੍ਹਾਂ ਦੇ ਪਰਿਵਾਰ ਰੁਲ ਗਏ।
ਦੇਖੋ, 7 ਲੱਖ ਕਿਸਾਨ ਤੇ ਮਜ਼ਦੂਰ ਸਾਡੇ ਖੁਦਕੁਸ਼ੀਆਂ ਕਰ ਗਏ ਕਰਜ਼ੇ ਦੇ ਕਾਰਨ, ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਕਾਰਨ। ਤਾਂ ਇਸ ਕਰਕੇ ਡੱਲੇਵਾਲ ਸਾਹਿਬ ਨੇ ਕਿਹਾ ਕਿ ਸੁਪਰੀਮ ਕੋਰਟ ਨੂੰ ਮੇਰੀ ਜ਼ਿੰਦਗੀ ਦੀ ਫਿਕਰ ਹੈ, ਪਰ ਕੀ ਉਹ 7 ਲੱਖ ਪਰਿਵਾਰਾਂ ਦਾ ਫਿਕਰ ਹੈ? ਬਿਲਕੁਲ ਇਹ ਗੱਲ ਜਾਇਜ਼ ਹੈ ਕਿ ਜੇ ਮਾਨਯੋਗ ਸੁਪਰੀਮ ਕੋਰਟ ਨੂੰ ਇੰਨਾ ਹੀ ਫਿਕਰ ਹੈ ਡੱਲੇਵਾਲ ਸਾਹਿਬ ਦਾ, ਤਾਂ ਉਹ ਸੈਂਟਰ ਨੂੰ, ਸਰਕਾਰ ਨੂੰ ਕਿਉਂ ਨਹੀਂ ਕਹਿ ਦਿੰਦੇ ਕਿ ਤੁਸੀਂ ਇਹਨਾਂ ਦੀਆਂ ਮੰਗਾਂ ਕਿਉਂ ਨਹੀਂ ਮੰਨ ਲੈਂਦੇ? ਵੱਡੇ ਵੱਡੇ ਜਿਹੜੇ ਧਨਾਢ ਲੋਕ ਨੇ ਭਾਰਤ ਦੇ, ਵੱਡੇ ਵੱਡੇ ਘਰਾਣੇ ਨੇ, ਅਮੀਰ ਕਾਰਪੋਰੇਟ ਨੇ, ਵੱਡੇ ਵੱਡੇ ਵਪਾਰੀ ਨੇ, ਉਹਨਾਂ ਦੇ ਕਰਜ਼ੇ ਮਾਫ ਹੋ ਰਹੇ ਆ, ਉਹਨਾਂ ਨੂੰ ਖੁੱਲ੍ਹੇ ਲੋਨ ਮਿਲ ਰਹੇ ਆ, ਉਹਨਾਂ ਨੂੰ ਸਾਰੀਆਂ ਆਫਰਾਂ ਨੇ, ਸਾਰੀਆਂ ਸਹੂਲਤਾਂ ਨੇ, ਪਰ ਕਿਸਾਨ ਮਜ਼ਦੂਰ ਕਿਉਂ ਮਾਰਿਆ ਜਾ ਰਿਹਾ? ਇਹ ਮਾਨਯੋਗ ਸੁਪਰੀਮ ਕੋਰਟ ਨੂੰ ਵੀ ਕਹਿਣਾ ਚਾਹੀਦਾ, ਕੇਂਦਰ ਸਰਕਾਰ ਨੂੰ ਵੀ। ਇਹ ਇੱਕ ਪਾਸੇ ਆਪਾਂ ਜ਼ੋਰ ਦੇਈ ਆਉਂਦੇ ਆ ਵੀ ਤੁਸੀਂ ਚੱਕ ਕੇ ਦਾਖਲ ਕਰਾਓ, ਇੱਥੇ ਫੋਰਸਾਂ ਚੜ੍ਹਾ ਚੜ੍ਹਾ ਲੈ ਕੇ ਆਉਂਦੇ ਆ। ਅਸੀਂ ਲਗਾਤਾਰ ਮੈਨੂੰ ਇੱਥੇ 4 ਰਾਤਾਂ ਨਹੀਂ ਸੌਂ ਕੇ ਦੇਖਿਆ, ਸਾਨੂੰ ਪਤਾ ਵੀ ਕਿਵੇਂ ਰਾਤਾਂ ਕੱਟੀਆਂ। ਇੱਧਰ ਦੀ ਆ ਗਏ ਹੋਏ, ਇੱਥੋਂ ਆ ਗਏ, ਰੌਲਾ ਪੈ ਗਿਆ, ਇੱਧਰੋਂ ਆ ਗਏ, ਇੱਧਰ ਆ ਗਏ।
ਤਾਂ ਅੱਜ ਵੱਡਾ ਇਕੱਠ ਹੋਇਆ, 30 ਦਾ ਵੱਡਾ ਜਾਮ ਸਫਲ ਹੋਇਆ, ਲੋਕਾਂ ਨੇ ਮੋਹਰ ਲਾਤੀ ਵੀ ਅਸੀਂ ਨਾਲ ਆ। ਪਰ ਲੋਕਾਂ ਨੂੰ ਅਪੀਲ ਕਰਦਾ ਵੀ ਅੱਜ ਇੱਥੇ ਆਏ ਤੇ ਮੇਲੇ ਨੂੰ ਗੇੜਾ ਕੱਢ ਕੇ ਮੁੜ ਨਾ ਜਾਇਓ, ਇੱਥੇ ਪੱਕੇ ਤੌਰ ਤੇ ਆਪਦੇ ਟਰਾਲੀਆਂ ਲਿਆ ਕੇ ਆਪਣੇ ਤੰਬੂ ਲਾ ਕੇ ਪੱਕੇ ਤੌਰ ਤੇ ਇੱਥੇ ਬੈਠੋ, ਸਖਤ ਪਹਿਰਾ ਦਿਓ। ਸਰਕਾਰ ਕਦੋਂ ਵੀ ਚੜ੍ਹ ਕੇ ਆ ਸਕਦੀ ਹੈ, ਕਦੋਂ ਵੀ ਫੋਰਸਾਂ ਲਿਆ ਕੇ ਇੱਥੇ ਨੁਕਸਾਨ ਕਰ ਸਕਦੀ ਹੈ।
ਇਹੀ ਗੱਲ ਤਾਂ ਜਗਜੀਤ ਸਿੰਘ ਡੱਲੇਵਾਲ ਨੇ ਵੀ ਕਹੀ ਆ ਕਿ ਮੋਰਚੇ ਦੇ ਵਿੱਚ ਹਰ ਪਿੰਡ ਦੇ ਵਿੱਚ ਇੱਕ ਟਰਾਲੀ ਇੱਥੇ ਪਹੁੰਚੇ, ਨਹੀਂ ਤਾਂ ਫਿਰ ਸਰਕਾਰ ਸਾਨੂੰ ਇੱਥੋਂ ਚੱਕ ਸਕਦੀ ਆ, ਹਿਲਾ ਸਕਦੀ ਆ। ਜੇਕਰ ਏਕਾ ਰਹੂ, ਇਕਜੁੱਟਤਾ ਰਹੂਗੀ, ਫਿਰ ਉਹਨੂੰ ਵੀ ਔਖਾ ਹੋ ਜੂ ਸਰਕਾਰ।
ਬਿਲਕੁਲ ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਬਾਰ-ਬਾਰ ਅਪੀਲ ਕਰ ਰਹੇ ਹਾਂ ਕਿ 13,000 ਪੰਜਾਬ ਦਾ ਪਿੰਡ ਆ, ਜੇ ਇੱਕ ਟਰਾਲੀ ਵੀ ਆਈ ਤਾਂ 13,000 ਟਰਾਲੀ ਆ ਗਈ, ਪੰਜ ਪੰਜ ਬੰਦੇ ਵੀ ਨਿਕਲੇ ਇੱਕ ਪਿੰਡ ਚੋਂ ਲੱਖਾਂ ਬੰਦਾ ਇੱਥੇ ਆ ਜਾਣਾ। ਤਾਂ ਇਹ ਅਪੀਲ ਇਹੀ ਹੈ ਵੀ ਤੁਸੀਂ ਇੱਥੇ ਪੱਕੇ ਤੌਰ ਤੇ ਆ ਕੇ ਬੈਠੋ। ਸੋ ਇਸ ਲਈ ਲੋਕਾਂ ਨੂੰ ਅਪੀਲ ਆ ਵੀ ਇਸ ਵੇਲੇ ਤੁਹਾਡਾ ਬਾਲੀ ਵਾਰਸ ਕੋਈ ਨਹੀਂ ਭਰਾਵੋ, ਇਸ ਵੇਲੇ ਮੋਰਚਾ ਸਾਂਭੋ ਆ ਕੇ। ਤੇ ਮੈਂ ਬਾਕੀ ਜਥੇਬੰਦੀਆਂ ਨੂੰ ਅਪੀਲ ਕਰਦਾ ਵੀ ਤੁਸੀਂ ਜੇ ਹਾਲੇ ਵੀ ਜੱਕੋ ਤੱਕੀ ਚ ਆ ਨਹੀਂ ਰਹੇ ਜਾਂ ਆਪਾਂ ਸੋਚਦੇ ਆਂ ਵੀ ਅਸੀਂ ਤਾਂ ਸਾਡਾ ਮੋਰਚਾ ਨਹੀਂ ਹੈਗਾ, ਮੰਗਾਂ ਤਾਂ ਇੱਕੋ ਨੇ ਨਾ, ਮੁੱਦੇ ਤਾਂ ਸਾਰੇ ਸਾਂਝੇ ਨੇ ਨਾ, ਲੜਾਈ ਇੱਕ ਹੈ। ਜੇ ਲੜਾਈ ਇੱਕ ਹੈ ਫਿਰ ਰੌਲੇ ਕਾਹਦੇ ਨੇ?
ਉਹੀ ਗੱਲ ਤਾਂ ਜ਼ਿਕਰ ਕਈ ਵਾਰ ਬੀਜੇਪੀ ਦੇ ਲੀਡਰ ਵੀ ਕਰਦੇ, ਜਿਸ ਤਰ੍ਹਾਂ ਅੱਜ ਦੋ ਮਹਾਪੰਚਾਇਤਾਂ ਹੋਈਆਂ, ਕਿਸਾਨਾਂ ਦੀਆਂ ਮੰਗਾਂ ਬਿਲਕੁਲ ਸੇਮ ਨੇ, ਐਮਐਸਪੀ ਤੇ ਕਾਨੂੰਨੀ ਗਰੰਟੀ ਮੰਗਦੇ ਨੇ, ਕਰਜ਼ਾ ਮਾਫੀ ਮੰਗਦੇ ਨੇ, ਹੋਰ ਸਾਰੀਆਂ ਮੰਗਾਂ ਨੇ। ਪਰ ਇੱਕ ਟੋਹਾਣਾ ਦੇ ਵਿੱਚ ਮਹਾਪੰਚਾਇਤ ਹੁੰਦੀ ਹੈ ਸੰਯੁਕਤ ਕਿਸਾਨ ਮੋਰਚੇ ਦੀ, ਇੱਕ ਇਹ ਹੁੰਦੀ ਹੈ ਵੀ ਬਹੁਤ ਵੱਡਾ ਇਕੱਠ, ਉਧਰ ਵੀ ਇਕੱਠ ਹੋਇਆ ਹੋਵੇ। ਜੇ ਇਕਜੁੱਟਤਾ ਹੋਵੇ, ਤਾਕਤ ਇੱਕ ਥਾਵੇਂ ਇਕੱਠੀ ਹੋਵੇ, ਤਾਂ ਸਰਕਾਰ ਬੜੀ ਜਲਦੀ ਮੰਨ ਸਕਦੀ ਹੈ ਲੋਕ ਇਹ ਕਹਿੰਦੇ।
ਦੇਖੋ, ਬਿਲਕੁਲ ਇਹ ਗੱਲ ਜਾਇਜ਼ ਆ। ਜਿਵੇਂ ਆ 2 30 ਤੇ 4 ਤਰੀਕ ਨੇ, 2 ਦਿਨਾਂ ਨੇ ਸਰਕਾਰ ਨੂੰ ਹਿਲਾਇਆ, ਇਹਦਾ ਬਹੁਤ ਵੱਡੇ ਪੱਧਰ ਤੇ ਅਸਰ ਗਿਆ। ਇੱਥੋਂ ਸਾਰੀਆਂ ਰਿਪੋਰਟਾਂ ਜਿਹੜੀਆਂ ਸੈਂਟਰ ਤੱਕ ਜਾਣੀਆਂ ਵੀ ਅੱਜ ਲੱਖਾਂ ਦੀ ਗਿਣਤੀ ਲੋਕ ਜਾਮਾਂ 'ਚ ਫਸੇ ਰਹੇ ਨੇ, ਲੰਮੀ ਲਾਈਨ ਲੱਗੀਆਂ, ਲਾਈਨਾਂ ਲੱਗੀਆਂ ਨੇ ਜਾਮ ਦੀਆਂ। ਤਾਂ ਇਹ ਬਹੁਤ ਜ਼ਰੂਰੀ ਹੈ ਵੀ ਸਾਡਾ ਇਕੱਠਾ ਹੋਣਾ, ਸਾਡਾ ਇੱਕ ਹੋਣਾ। ਇੱਕ ਮੈਂ ਬੇਨਤੀ ਕਰਦਾ ਕਿਸਾਨ ਆਗੂਆਂ ਨੂੰ, ਵੈਸੇ ਮੈਂ ਮਿਲ ਕੇ ਵੀ ਤੇ ਤੁਹਾਡੇ ਰਾਹੀਂ ਵੀ ਕਹਿਣਾ ਵੀ ਅਸੀਂ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਤੋਂ ਗੁਰੇਜ਼ ਕਰੀਏ, ਇਹ ਬੜੀ ਖਤਰਨਾਕ ਆ। ਸਰਕਾਰ ਨੂੰ ਮੌਕਾ ਮਿਲਣਾ, ਲੋਕਾਂ ਦਾ ਮਨੋਬਲ ਟੁੱਟ ਜਾਣਾ ਵੀ ਇਹ ਤਾਂ ਇਕੱਠੇ ਨਹੀਂ ਹੈਗੇ, ਇਹ ਤਾਂ ਆਪ ਛਿੱਤਰੋ ਛਿੱਤਰੀ ਹੋ ਰਹੇ ਆ, ਅਸੀਂ ਕਿਹਦੇ ਮਗਰ ਤੁਰ ਗਏ। ਲੋਕ ਨਿਰਾਸ਼ ਹੋ ਕੇ ਘਰਾਂ 'ਚ ਬੈਠ ਜਾਂਦੇ ਆ। ਲੋਕ ਨਹੀਂ ਕਦੇ ਵੀ ਕਸਰ ਛੱਡਦੇ। ਲੋਕਾਂ ਨੂੰ ਤੁਸੀਂ ਦੇਖੋ ਕਿੱਡੇ ਕਿੱਡੇ ਇਕੱਠ ਕੀਤੇ ਆ ਤੋਂ ਪਹਿਲਾਂ ਵੀ, ਸਿੰਘੂ ਦੇ ਉੱਤੇ, ਟਿੱਕਰੀ ਦੇ ਉੱਤੇ, ਹਨਾ, ਕਿੰਨੇ ਵੱਡੇ ਇਕੱਠ ਹੁੰਦੇ ਰਹੇ ਆ। ਪਰ ਅੱਜ ਆ ਹੁਣ ਲੋਕਾਂ ਨੇ ਦਿਖਾਤਾ ਵੀ ਅਸੀਂ ਲੱਖਾਂ ਦੀ ਗਿਣਤੀ ਤੁਹਾਡੇ ਨਾਲ ਆ, ਪਰ ਤੁਸੀਂ ਆਪਸ ਵਿੱਚ ਇਕੱਠੇ ਹੋ ਕੇ ਚੱਲੋ। ਸੋ ਮੈਂ ਕਹਿੰਦਾ ਜੇ ਸਾਡੇ ਕੋਈ ਵਖਰੇਵੇਂ ਆ, ਕੋਈ ਗੱਲਾਂ ਬਾਤਾਂ ਹੈਗੀਆਂ ਅੰਦਰੂਨੀ, ਬੈਠ ਕੇ ਗੁੱਭ ਘਬਾਟ ਕੱਢ ਲਓ, ਕਮਰੇ 'ਚ ਬਹਿ ਜਾਓ ਕਿਸੇ 'ਚ। ਬਾਈ ਸੀਰਾ ਬੈਠਾ, ਮੈਨੂੰ ਕਹਿੰਦਾ ਬਾਈ ਬੋਲਿਆ ਨਹੀਂ, ਮੈਂ ਸਮੇਂ ਦੀ ਘਾਟ ਸੀ, ਕੋਈ ਗੱਲ ਨਹੀਂ, ਨਹੀਂ ਬੋਲੇ ਫਿਰ ਆ ਬੋਲਣ ਥੋੜੀ ਆ, ਹਰ ਥਾਂ ਬੋਲਣ ਜਾਇਆ ਜਾਂ। ਇਹ ਕਹਿੰਦਾ ਜੇ ਲੋਕਾਂ ਦੀ ਬਾਈ ਮੰਗ ਸੀ ਬੋਲਦਾ, ਮੈਂ ਕੋਈ ਗੱਲ ਨਹੀਂ ਯਾਰ, ਨਾ ਵੀ ਬੋਲਾਂਗੇ ਤਾਂ ਕਿੱਡੀ ਗੱਲ ਆ, ਹਨਾ। ਸੋ ਸਾਡੇ 'ਚ ਇਹ ਨਹੀਂ ਚੀਜ਼ ਹੋਣੀ ਚਾਹੀਦੀ ਵੀ ਯਾਰ ਮੈਂ ਜੇ ਆਇਆ ਤਾਂ ਮੈਂ ਉੱਥੇ ਚਮਕਣਾ ਜਾਂ ਮੈਂ ਬੋਲ ਕੇ ਲੋਕਾਂ ਨੂੰ ਦਿਖਾਉਣਾ, ਐ ਨਹੀਂ ਹੁੰਦਾ। ਸੰਘਰਸ਼ਾਂ ਦੇ ਵਿੱਚ ਮੈਨੂੰ ਐ ਦੱਸ ਬਾਈ, ਸ਼ੁਰੂ ਤੋਂ ਦੇਖੀਏ ਜੇ ਆਪਾਂ, ਜਦੋਂ ਸੰਘਰਸ਼ ਲੜੇ ਜਾਂਦੇ, ਜੰਗਾਂ ਲੜੀਆਂ ਜਾਂਦੀਆਂ, ਗਿਣਤੀ ਦੇ ਬੰਦਿਆਂ ਦੇ ਨਾਂ ਆਉਂਦੇ ਆ ਜਿਹੜੇ ਅੱਗੇ ਹੁੰਦੇ ਆ। ਉਹ ਇਤਿਹਾਸ ਨੂੰ ਲਿਖਦਾ ਵੀ ਫਲਾਨੇ ਬੰਦੇ ਨੇ ਆਹ ਜੰਗ ਲੜੀ, ਆਹ ਜੰਗ 'ਚ ਕਾਰਨਾਮੇ ਕੀਤੇ। ਜਿਹੜੇ ਮਰਜ਼ੀ ਬੜੇ ਹੋਰ ਹੁੰਦੇ ਨੇ, ਜ਼ਿਕਰ ਆਇਆ ਕਦੇ? ਮੈਂ ਰਾਤ ਨੂੰ ਇੱਥੇ ਹੁੰਨਾ, ਮੈਂ ਉਹ 80-80 ਸਾਲ ਦੇ ਬਾਪੂ ਦੇਖਦਾ, ਕਿਸੇ ਦੀ ਲੱਤ ਕੱਟੀ ਹੋਈ ਆ, ਕਿਸੇ ਦੇ ਪਿਸ਼ਾਬ ਵਾਲੀ ਥੈਲੀ ਲੱਗੀ ਹੋਈ ਆ, ਹਨਾ, ਕੋਈ ਕਿਵੇਂ ਆ, ਕੋਈ ਕਿਵੇਂ ਆ, ਕੋਈ ਵਿਚਾਰਾ ਕਿੱਲੇ ਵਾਲਾ ਮਾਤੜ, ਹਨਾ, ਕੋਈ ਇਕੱਲਾ ਹੀ ਆ ਘਰੇ, ਰਾਤ ਨੂੰ ਯਾਰ ਪਹਿਰੇ ਦਿੰਦੇ ਨੇ।
85-85 ਸਾਲ ਦੇ ਬਜ਼ੁਰਗ ਵੀ ਮੈਂ ਦੇਖੇ ਨੇ।
ਮੇਰੀ ਗੱਲ ਸੁਣੋ, ਮੈਂ ਉਹ ਗੱਲ ਕਰਨ ਲੱਗਿਆ, ਜਦੋਂ ਅੱਜ ਤੋਂ 100 ਸਾਲ ਬਾਅਦ ਇਤਿਹਾਸ ਲਿਖਿਆ ਜਾਊਗਾ ਵੀ ਫਲਾਣੇ ਸਮੇਂ ਕਿਸਾਨੀ ਅੰਦੋਲਨ ਲੜਿਆ ਗਿਆ ਸੀਗਾ, ਕੌਣ ਕੌਣ ਚਿਹਰੇ ਸੀ, ਸਾਡੇ ਵਰਗਿਆਂ ਦਾ ਸੋਚ ਦਾ ਨਾਂ ਆ ਜਾਣ ਕਿਤੇ, ਕੋਈ ਕਿਤਾਬ ਲਿਖਦੇ, ਕੋਈ ਸਟੋਰੀ ਲਿਖਦੇ, ਕੋਈ ਕਹਾਣੀ, ਕੋਈ ਫਿਲਮ, ਕੁਛ ਆ ਜੇ, ਹਨਾ। ਜਿਹੜੇ ਵਿਚਾਰੇ ਇੱਥੇ ਬੈਠੇ ਨੇ ਤੰਬੂਆਂ 'ਚ, ਟਰਾਲੀਆਂ 'ਚ, ਉਹਨਾਂ ਨੂੰ ਕਿਸੇ ਨਾਂ ਲਿਖਣਾ ਉਹਨਾਂ ਨੇ ਕਿਸੇ ਦਾ? ਇਹ ਹੁੰਦੇ ਆ ਜਿਹੜੇ ਆਪਾਂ ਕਹਿ ਦਿੰਦੇ ਆ ਵੀ ਗੁੰਮਨਾਮ। ਇਹ ਉਹ ਗੁੰਮਨਾਮ ਲੋਕ ਨੇ ਨਾ, ਨਾਂ ਨਹੀਂ ਹੋਣਾ ਕਿਤੇ, ਪਰ ਜਜ਼ਬੇ ਨਾਲ ਦ੍ਰਿੜਤਾ ਦੇਖੋ, ਇਹੀ ਸੰਘਰਸ਼ ਹੁੰਦਾ। ਇਹੀ ਪ੍ਰਮਾਤਮਾ ਕਹਿੰਦੇ ਵੀ ਆਪ ਵਾਸਾ ਕਰਦਾ ਤਾਂ ਸੰਘਰਸ਼ ਲੜੇ ਨੇ। ਮੈਂ ਕਹਿੰਦਾ ਪ੍ਰਮਾਤਮਾ ਇਹਨਾਂ ਲੋਕਾਂ 'ਚ ਵੱਸਦਾ ਜਿਹਨਾਂ ਨੂੰ ਵਿਚਾਰੇ ਕਦੇ ਤੁਹਾਡੇ ਚੈਨਲ ਤੇ ਵੀ ਨਹੀਂ ਆਏ ਹੋਣੇ, ਕੋਈ ਜਾਣਦਾ ਵੀ ਨਹੀਂ ਹੋਣਾ, ਨਾਲ ਦੇ ਪਿੰਡ ਵਾਲਾ ਤੰਬੂ ਵਾਲਾ ਵੀ ਨਾਲ ਮੇਰੇ ਕਿਹੜੇ ਪਿੰਡ ਵਾਲਾ ਬੈਠਾ, ਹਨਾ। ਸੋ ਅਸਲ ਦੇ ਵਿੱਚ ਸਾਨੂੰ ਇਹ ਕਦੇ ਵੀ ਨਹੀਂ, ਮੈਂ ਨਹੀਂ ਕਦੇ ਸੋਚਦਾ ਹੁੰਦਾ, ਮੈਂ ਪਿੱਛੇ ਵੀ ਬੈਠਾ ਰਹਾਂ, ਮੈਨੂੰ ਤਾਂ ਵੀ ਕੋਈ ਫਰਕ ਨਹੀਂ, ਹਨਾ। ਆਪਾਂ ਆਪਦੀ ਫਰਜ਼ ਨਿਭਾਉਣਾ ਆ, ਹਰ ਬੰਦਾ ਫਰਜ਼ ਨਿਭਾਉਣਾ ਆਵੇ। ਆਪਾਂ ਚਮਕਾ ਕੇ ਦੇਖੋ, ਮੇਰੀ ਗੱਲ ਸੁਣੋ, ਤੁਸੀਂ ਕੰਮ ਕਰਦੇ ਹੋ ਨਾ, ਨੇਕ ਨੀਤੀ ਨਾਲ ਕਰਦੇ ਹੋ, ਇਮਾਨਦਾਰੀ ਨਾਲ ਕਰਦੇ ਹੋ, ਤੁਸੀਂ ਬੈਠੇ ਵੀ ਦਿਖ ਜਾਓਗੇ। ਖੜ ਕੇ ਰੌਲਾ ਪਾਓਗੇ, ਜੇ ਪੱਲੇ ਕੁਛ ਨਹੀਂ ਨਾ, ਖੜ ਕੇ ਰੌਲਾ ਪਾਈ ਜਾਓ ਤਾਂ ਵੀ ਨਹੀਂ ਦਿਖਣੇ ਲੋਕਾਂ ਨੂੰ। ਤੁਹਾਡਾ ਕੰਮ ਬੋਲਣਾ ਚਾਹੀਦਾ, ਤੁਹਾਡੀ ਇਮਾਨਦਾਰੀ, ਤੁਹਾਡੀ ਨੀਤੀ ਬੋਲਣੀ ਚਾਹੀਦੀ ਹੈ, ਨੀਤ ਬੋਲਣੀ ਚਾਹੀਦੀ ਹੈ, ਨਾ ਕਿ ਰੌਲਾ ਬਾਹਲਾ ਪਾਵੇ ਤੇ ਪੱਲੇ ਵਿੱਚ ਕੁਛ ਹੋਵੇ ਨਾ।
ਤਾਂ ਸਮਾਜ ਸੇਵੀ Lakha Sidhana ਸਾਡੇ ਨਾਲ ਸੀ, ਤਾਂ ਕਈ ਅਹਿਮ ਗੱਲਾਂ ਸਾਂਝੀਆਂ ਵੀ ਕੀਤੀਆਂ। ਨਾਲ ਦੀ ਨਾਲ ਜਿਹੜੇ ਕਿਸਾਨ ਜਥੇਬੰਦੀਆਂ ਦੇ ਲੀਡਰ ਨੇ, ਤਾਂ ਉਹਨਾਂ ਨੂੰ ਜਿਹੜੀ ਵਿਰੁੱਧ ਬਿਆਨਬਾਜ਼ੀ ਆ ਉਹਨਾਂ ਤੋਂ ਕਰਨ ਤੋਂ ਵੀ ਗੁਰੇਜ਼ ਕਰਨ ਦੇ ਲਈ ਕਿਹਾ ਕਿ ਇਕਜੁੱਟ ਹੋ, ਇਕਜੁੱਟਤਾ ਦਿਖਾਓ, ਤਾਂ ਹੀ ਜਿਹੜਾ ਅੰਦੋਲਨ ਦਾ ਇਫੈਕਟ ਪਏਗਾ, ਤਾਂ ਹੀ ਇਹ ਮੋਰਚੇ ਜਿਹੜੇ ਫਤਿਹ ਹੋਣਗੇ। ਸਾਥੀ ਜਗਦੀਸ਼ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, ਰੋਜ਼ਾਨਾ ਸਪੋਕਸਮੈਨ ਟੀਵੀ, KhanauriBorder।